ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਇਹੋ ਜਿਹੀ ਗੱਲ ਦੀ ਜਿਸ ਨੇ ਪਿਛਲੇ ਕੁਝ ਦਿਨਾਂ ਤੋਂ ਪੂਰੇ ਪੰਜਾਬ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਹੈ। ਰਾਜਵੀਰ ਜਵੰਦੇ ਦੀ ਮੌਤ ਤੋਂ ਬਾਅਦ ਲੋਕਾਂ ਨੇ ਉਸ ਦੀ ਪਤਨੀ ਉੱਤੇ ਇਲਜ਼ਾਮ ਲਾਏ ਨੇ। ਉਹ ਸਿਰਫ ਇਲਜ਼ਾਮ ਨਹੀਂ, ਸਗੋਂ ਸਮਾਜ ਦੀ ਸੱਚੀ ਤਸਵੀਰ ਵੀ ਹੈ। ਰਾਜਵੀਰ ਦੀ ਮੌਤ ਨੂੰ ਹੁਣ ਕਰੀਬ 30 ਦਿਨ ਹੋ ਗਏ ਨੇ। ਪਰਿਵਾਰ ਅਜੇ ਵੀ ਉਸ ਦੁੱਖ ਵਿੱਚ ਡੁੱਬਿਆ ਹੋਇਆ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਸਮਾਜ ਹਮਦਰਦੀ ਦੇਣ ਦੀ ਬਜਾਏ ਉਲਟ ਸਵਾਲ ਕਰ ਰਿਹਾ ਹੈ। ਲੋਕਾਂ ਨੇ ਰਾਜਵੀਰ ਦੀ ਪਤਨੀ ਨੂੰ ਸਵਾਲ ਕੀਤੇ। ਕਿਸੇ ਨੇ ਕਿਹਾ, ਚਿੱਟਾ ਸੂਟ ਕਿਉਂ ਨਹੀਂ ਪਾਇਆ? ਕਿਸੇ ਨੇ ਪੁੱਛਿਆ, ਹੱਥ ਵਿੱਚ ਪਰਸ ਕਿਉਂ ਸੀ? ਕਿਸੇ ਨੇ ਟਿੱਪਣੀ ਕੀਤੀ, ਮੂੰਹ ਤੇ ਮਾਸਕ ਪਾ ਕੇ ਕਿਉਂ ਆਈ? ਦੋਸਤੋ, ਇਹ ਉਹੀ ਸੋਚ ਹੈ ਜੋ ਕਿਸੇ ਦੇ ਦੁੱਖ ਨੂੰ ਉਸ ਦੇ ਕੱਪੜਿਆਂ ਦੇ ਰੰਗ ਨਾਲ ਤੋਲਦੀ ਹੈ। ਰਾਜਵੀਰ ਦੀ ਮਾਂ ਨੇ ਵੀ ਹਾਲ ਹੀ ਵਿੱਚ ਆਪਣਾ ਪੱਖ ਸਾਫ਼ ਕੀਤਾ ਹੈ। ਉਹ ਕਹਿੰਦੀ ਹੈ, ਮੇਰਾ ਪੁੱਤ ਤਾਂ ਹੁਣ ਨਹੀਂ ਰਿਹਾ, ਪਰ ਲੋਕਾਂ ਨੇ ਸਾਨੂੰ ਇਕੱਲਾ ਛੱਡਣ ਦੀ ਬਜਾਏ ਨਵਾਂ ਦਰਦ ਦੇ ਦਿੱਤਾ ਹੈ। ਇੱਕ ਮਾਂ ਜਿਸ ਦਾ ਪੁੱਤ ਚਲਾ ਗਿਆ ਹੋਵੇ, ਉਸ ਨੂੰ ਇਹ ਸੁਣਨ ਨੂੰ ਮਿਲੇ ਕਿ ਉਸ ਦੀ ਨੂੰਹ ਦੇ ਕੱਪੜੇ ਠੀਕ ਨਹੀਂ, ਇਹ ਸੋਚਣਯੋਗ ਗੱਲ ਹੈ। ਕਿਉਂਕਿ ਜਦੋਂ ਦਿਲ ਥੰਮ ਜਾਂਦਾ ਹੈ, ਅੱਖਾਂ ਸੁੱਕ ਜਾਂਦੀਆਂ ਨੇ, ਉੱਥੇ ਕਿਸੇ ਰੰਗ ਦੀ ਸੋਚ ਕਿੱਥੋਂ ਆਉਂਦੀ ਹੈ? ਅਸੀਂ ਪੰਜਾਬੀ ਸਮਾਜ ਵਿੱਚ ਅਕਸਰ ਸੁਣਦੇ ਹਾਂ, ਵਿਧਵਾ ਔਰਤ ਚਿੱਟਾ ਪਾਵੇ, ਰੋਏ, ਦੁੱਖ ਮਨਾਏ। ਪਰ ਸਵਾਲ ਇਹ ਹੈ ਕਿ ਦੁੱਖ ਮਨਾਉਣ ਦਾ ਕੋਈ ਡਰੈਸ ਕੋਡ ਹੁੰਦਾ ਹੈ? ਕੀ ਇੱਕ ਪੜ੍ਹੀ ਲਿਖੀ ਔਰਤ ਆਪਣਾ ਦੁੱਖ ਦਿਲ ਵਿੱਚ ਰੱਖ ਕੇ ਚੁੱਪ ਨਹੀਂ ਰਹਿ ਸਕਦੀ? ਕਈ ਵਾਰ ਚੁੱਪ ਰਹਿਣਾ ਹੀ ਸਭ ਤੋਂ ਵੱਡਾ ਰੋਣਾ ਹੁੰਦਾ ਹੈ। ਰਾਜਵੀਰ ਦੀ ਪਤਨੀ ਦਾ ਦਰਦ ਉਹ ਹੈ ਜੋ ਬਿਨਾਂ ਬੋਲਿਆਂ ਹੀ ਚੀਖਦਾ ਹੈ। ਸੋਸ਼ਲ ਮੀਡੀਆ ਨੇ ਹਰ ਕਿਸੇ ਨੂੰ ਜੱਜ ਬਣਾ ਦਿੱਤਾ ਹੈ। ਕੋਈ ਕਹਿੰਦਾ ਹੈ ਇਹ ਦੁਖੀ ਨਹੀਂ ਲੱਗਦੀ, ਕੋਈ ਕਹਿੰਦਾ ਹੈ ਇਹ ਤਾਂ ਕੈਮਰੇ ਲਈ ਐਕਟਿੰਗ ਕਰ ਰਹੀ ਹੈ। ਪਰ ਕਿਸੇ ਨੇ ਇਹ ਨਹੀਂ ਸੋਚਿਆ ਕਿ ਕੈਮਰੇ ਤੋਂ ਪਿੱਛੇ ਘਰ ਦੇ ਚੁੱਪ ਕਮਰੇ ਵਿੱਚ ਉਹ ਔਰਤ ਰਾਤਾਂ ਰੋਂਦੀ ਹੋਵੇਗੀ। ਉਹ ਜਗ੍ਹਾ ਜਿੱਥੇ ਪਹਿਲਾਂ ਹਾਸੇ ਗੂੰਜਦੇ ਸਨ, ਹੁਣ ਚੁੱਪੀ ਦਾ ਰਾਜ ਹੈ। ਦੋਸਤੋ, ਹਮਦਰਦੀ ਇਹ ਨਹੀਂ ਕਿ ਅਸੀਂ ਕਿਸੇ ਦੀਆਂ ਤਸਵੀਰਾਂ ਤੇ ਕਮੈਂਟ ਕਰੀਏ। ਹਮਦਰਦੀ ਇਹ ਹੈ ਅਸੀਂ ਉਸ ਦੇ ਦਰਦ ਨੂੰ ਸਮਝੀਏ, ਉਸ ਬਾਰੇ ਬੁਰਾ ਨਾ ਬੋਲੀਏ। ਜਿਹੜੇ ਲੋਕ ਸੱਚਮੁੱਚ ਰਾਜਵੀਰ ਨਾਲ ਪਿਆਰ ਕਰਦੇ ਨੇ, ਉਹ ਉਸ ਦੇ ਪਰਿਵਾਰ ਦੀ ਇੱਜ਼ਤ ਕਰਦੇ ਨੇ, ਕਿਉਂਕਿ ਉਸ ਦੇ ਪਤੀ ਲਈ ਹਰ ਸਵੇਰ ਹੁਣ ਇੱਕ ਨਵਾਂ ਇਮਤਿਹਾਨ ਹੈ, ਬਿਨਾਂ ਉਸ ਸਾਥੀ ਦੇ ਜਿਸ ਨਾਲ ਜੀਵਨ ਦੀਆਂ ਸਾਰੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਸਨ। ਰਾਜਵੀਰ ਇੱਕ ਗਾਇਕ ਨਹੀਂ ਸੀ, ਉਹ ਇੱਕ ਚੰਗਾ ਪੁੱਤਰ, ਚੰਗਾ ਦੋਸਤ ਤੇ ਚੰਗਾ ਪਤੀ ਸੀ। ਉਸ ਦੀ ਆਵਾਜ਼ ਅੱਜ ਵੀ ਹਰ ਦਿਲ ਵਿੱਚ ਗੂੰਜਦੀ ਹੈ। ਉਸ ਦਾ ਗੀਤ ਜੋਗੀਆ ਹੁਣ ਸੱਚੀ ਕਹਾਣੀ ਬਣ ਚੁੱਕਿਆ ਹੈ। ਪਰ ਦੋਸਤੋ, ਉਸ ਦੀ ਅਸਲੀ ਵਿਰਾਸਤ ਉਸ ਦੇ ਗੀਤ ਨਹੀਂ, ਉਸ ਦੀ ਇਨਸਾਨੀਅਤ ਹੈ। ਅਸੀਂ ਜੇ ਉਸ ਦੇ ਪਰਿਵਾਰ ਨਾਲ ਖੜ੍ਹੇ ਰਹੀਏ ਤਾਂ ਇਹੀ ਉਸ ਲਈ ਸਭ ਤੋਂ ਵੱਡੀ ਸ਼ਰਧਾਂਜਲੀ ਹੋਵੇਗੀ।
ਆਓ ਸੋਚ ਬਦਲੀਏ, ਤੁਸੀਂ ਇਨਸਾਨ ਦੇ ਕੱਪੜੇ ਨਹੀਂ, ਉਸ ਦੇ ਦਿਲ ਦੀ ਪੀੜ ਦੇਖੀਏ। ਉਸ ਦੀ ਖਾਮੋਸ਼ੀ ਵਿਚਕਾਰ ਉਹ ਚੀਖਾਂ ਸੁਣੀਏ ਜਿਹੜੀਆਂ ਕਿਸੇ ਨੇ ਨਹੀਂ ਸੁਣੀਆਂ। ਇਹ ਸਿਰਫ ਰਾਜਵੀਰ ਦੇ ਪਰਿਵਾਰ ਦੀ ਗੱਲ ਨਹੀਂ, ਇਹ ਹਰ ਔਰਤ ਦੀ ਗੱਲ ਹੈ ਜੋ ਸਮਾਜ ਦੇ ਤਿੱਖੇ ਬੋਲ ਸਹਿ ਰਹੀ ਹੈ। ਪਰਮਾਤਮਾ ਰਾਜਵੀਰ ਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ੇ ਤੇ ਉਸ ਦੇ ਪਰਿਵਾਰ ਨੂੰ ਇਹ ਵੱਡਾ ਦੁੱਖ ਸਹਿਣ ਦੀ ਤਾਕਤ ਦੇਵੇ। ਅਸੀਂ ਸਾਰੇ ਮਿਲ ਕੇ ਇੱਕ ਵਾਰ ਕਮੈਂਟ ਬਾਕਸ ਵਿੱਚ ਲਿਖੀਏ, ਰਾਜਵੀਰ ਹਮੇਸ਼ਾ ਸਾਡੇ ਦਿਲਾਂ ਵਿੱਚ ਰਹੇਗਾ। ਜੇ ਤੁਸੀਂ ਵੀ ਸਮਝਦੇ ਹੋ ਕਿ ਕਿਸੇ ਵੀ ਵਿਧਵਾ ਔਰਤ ਨੂੰ ਉਸ ਦੇ ਕੱਪੜਿਆਂ ਨਾਲ ਨਹੀਂ ਤੋਲਣਾ ਚਾਹੀਦਾ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਸੁਨੇਹਾ ਹਰ ਪੰਜਾਬੀ ਤੱਕ ਪਹੁੰਚ ਸਕੇ। ਤੇ ਪੰਜਾਬ ਦੀਆਂ ਹਰ ਅਸਲ ਖਬਰਾਂ ਤੇ ਸੱਚੀਆਂ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ। ਇਹ ਸੀ ਰਾਜਵੀਰ ਜਵੰਦੇ ਦੀ ਪਤਨੀ ਨਾਲ ਜੁੜੀ ਹੋਈ ਅਸਲੀ ਕਹਾਣੀ, ਇੱਕ ਸੱਚ ਜੋ ਕਈਆਂ ਨੇ ਸੁਣਿਆ ਨਹੀਂ, ਪਰ ਅੱਜ ਤੁਸੀਂ ਜਾਣ ਲਿਆ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।